ਭਾਰਤ ਦੇ ਵਿੱਚ corona ਦੇ ਨਵੇਂ ਵੇਰੀਐਂਟ JN.1 ਦੇ ਵੱਧਦੇ ਮਾਮਲਿਆਂ ਨੂੰ ਵੇਖਦੇ ਹੋਏ ਕੇਂਦਰ ਸਰਕਾਰ ਤੋਂ ਬਾਅਦ ਪੰਜਾਬ ਸਰਕਾਰ ਨੇ ਵੀ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ। ਲੋਕਾਂ ਨੂੰ ਭੀੜ ਵਾਲੀਆਂ ਥਾਵਾਂ ਜਾਂ ਇਕੱਠ ਵਿੱਚ ਜਾਣ ਸਮੇਂ ਮਾਸਕ ਪਾਉਣ ਦੀ ਹਦਾਇਤ ਕੀਤੀ ਗਈ ਹੈ। ਪੰਜਾਬ ਸਰਕਾਰ ਦੀ ਐਡਵਾਈਜ਼ਰੀ ਜਾਰੀ ਹੋਣ ਤੋਂ ਬਾਅਦ ਪੰਜਾਬ ਜ਼ਿਲ੍ਹਿਆਂ ਦੇ ਪ੍ਰਸ਼ਾਸਨਿਕ ਅਧਿਕਾਰੀ ਵੀ ਅਲਰਟ ਹੋ ਗਏ ਨੇ। ਹਸਪਤਾਲਾਂ ਦੇ ਵਿੱਚ ਡਾਕਟਰਾਂ ਨੂੰ ਇਹਤਿਆਤਨ ਸੁਰੱਖਿਆ ਪ੍ਰਬੰਧ ਕਰਨ ਦੇ ਆਦੇਸ਼ ਵੀ ਮਿਲ ਚੁੱਕੇ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਅੰਮ੍ਰਿਤਸਰ ਸਿਵਲ ਹਸਪਤਾਲ ਦੇ SMO doctor Madan Mohan ਨੇ ਦੱਸਿਆ ਹੈ ਕਿ ਲੋਕਾਂ ਨੂੰ corona ਵੇਰੀਐਂਟ ਦੇ ਬਾਰੇ ਦੇ ਵਿੱਚ ਜਾਗਰੂਕ ਕੀਤਾ ਜਾ ਰਿਹਾ ਹੈ ਤੇ ਕਿਹਾ ਜਾ ਰਿਹਾ ਹੈ ਕਿ ਜੇਕਰ ਕਿਸੇ ਵੀ ਮਰੀਜ਼ ਨੂੰ ਇਸ ਦੇ ਲੱਛਣ ਦਿਖਾਈ ਦਿੰਦੇ ਨੇ ਤਾਂ ਤੁਰੰਤ ਡਾਕਟਰ ਨਾਲ ਸੰਪਰਕ ਕੀਤਾ ਜਾਵੇ ਤਾਂ ਜੋ ਸਮਾਂ ਰਹਿੰਦੇ ਬਚਾਅ ਕੀਤਾ ਜਾ ਸਕੇ। ਹਾਲਾਤ ਨੂੰ ਵੇਖਦਿਆਂ ਸਿਵਲ ਹਸਪਤਾਲ ਅੰਮ੍ਰਿਤਸਰ ਦੇ ਵਿੱਚ ਸਿਹਤ ਸੇਵਾਵਾਂ ਦੇ ਪੁਖਤਾ ਪ੍ਰਬੰਧ ਵੀ ਕੀਤੇ ਗਏ ਨੇ।
ਹਾਂਜੀ ਸਰ, ਜਿਹੜੀ ਨਵਾਂ ਵੇਰੀਐਂਟ ਆਇਆ ਵਾ, ਉਹਦੇ 'ਚ ਹਦਾਇਤਾਂ ਕੀ ਸਰਕਾਰ ਵੱਲੋਂ ਜੀ?
ਉਹ ਜੀ ਆਪਣੇ ਮੈਂ doctor Madan Mohan, senior medical ਅਫਸਰ, ਸਿਵਲ ਹਸਪਤਾਲ ਅੰਮ੍ਰਿਤਸਰ। ਸਰਕਾਰ ਵੱਲੋਂ ਕੱਲ੍ਹ ਸ਼ਾਮ ਨੂੰ ਇੱਕ ਜਿਹੜੀ ਸਾਡੇ ਡਾਕਟਰ ਸਾਹਿਬ ਨੇ ਐਡਵਾਈਜ਼ਰੀ ਜਾਰੀ ਕੀਤੀ ਹੈ, ਜਿਹੜਾ ਨਵਾਂ ਵੇਰੀਐਂਟ JN.1 ਆਇਆ ਹੈਗਾ, ਕਿ ਜੇ ਉਹ ਜਿਹੜਾ ਵੇਰੀਐਂਟ ਹੈਗਾ, ਹਦਾਇਤਾਂ ਇਹ ਹੈਗੀਆਂ ਨੇ ਕਿ ਜਿਵੇਂ ਕਿ ਅੱਜ ਕੱਲ੍ਹ ਮੌਸਮ ਸਰਦੀ ਦਾ ਹੈਗਾ, ਇਹਦੇ ਵਿੱਚ ਫਲੂ ਵੀ ਹੈਗਾ, ਇਹ 'ਚ ਸਵਾਈਨ ਫਲੂ ਵੀ ਹੋ ਸਕਦਾ, ਇਹਦੇ ਵਿੱਚ ਕੋਵਿਡ ਵੀ ਹੋ ਸਕਦਾ। ਸਰਕਾਰ ਨੇ ਇਸ ਕਰਕੇ ਕਿਹਾ ਕਿ ਪ੍ਰੈਫਰੇਬਲੀ ਜਿਹੜੀਆਂ ਪਬਲਿਕ ਪਲੇਸਿਸ ਹੈਗੀਆਂ ਨੇ, ਚਾਹੇ ਉਹ ਬੱਸ ਸਟੈਂਡ ਹੈ, ਰੇਲਵੇ ਸਟੇਸ਼ਨ ਹੈ, ਹਸਪਤਾਲ ਹੈ, ਮਾਲਜ਼ ਨੇ, ਉੱਥੇ ਜਿਹੜੀ ਪਬਲਿਕ ਹੈਗੀ ਹੈ ਪ੍ਰੈਫਰੇਬਲੀ ਜਿਹੜੀ ਹੈਗੀ ਹੈ ਆਪਣੇ ਮਾਸਕ ਆਪਣੇ ਪਾਉਣ। ਉਹਦੇ ਨਾਲ ਨਾਲ ਹੀ ਆਪਣੇ ਉਹਨਾਂ ਨੇ ਕਿਹਾ ਕਿ ਜੇ ਕਿਸੇ ਨੂੰ ਖਾਂਸੀ, ਜ਼ੁਕਾਮ, ਬੁਖਾਰ ਹੈਗਾ ਅਤੇ ਉਹ ਜਿਹੜਾ ਪੇਸ਼ੈਂਟ ਹੈਗਾ ਉਹ ਆਪਣੇ ਨੇੜਲੇ ਸਿਹਤ ਕੇਂਦਰ ਦੇ ਵਿੱਚ ਜਾਵੇ ਜਾਂ ਕੁਆਲੀਫਾਈਡ ਡਾਕਟਰ ਦੇ ਕੋਲ ਜਾਵੇ, ਕਿਸੇ ਝੋਲਾ ਛਾਪ ਡਾਕਟਰ ਦੇ ਕੋਲ ਨਾ ਜਾਵੇ, ਕਿਸੇ ਵੀ ਆਪਣੇ ਜਿਹੜਾ ਹੈਗਾ RMP ਕੋਲ ਨਾ ਜਾਵੇ ਅਤੇ ਨਾ ਹੀ ਕਿਤੇ ਆਮ ਜਗ੍ਹਾ ਦੇ ਉੱਪਰ ਉਹ ਸਪਿਟ ਕਰੇ, ਪਬਲਿਕ ਪਲੇਸਿਸ 'ਤੇ ਉਹ ਸਪਿਟ ਨਾ ਕਰੇ। ਅਤੇ ਇਹਦੇ ਨਾਲ ਨਾਲ ਹੀ ਉਹ ਆਪਣੇ ਜਾ ਕੇ ਜਿਹੜਾ ਹੈਗਾ ਹਸਪਤਾਲ ਦੇ ਵਿੱਚ ਜਾ ਕੇ ਆਪਣੇ ਇਲਾਜ ਕਰਵਾਵੇ। ਆਪਣਾ ਜਿਹੜਾ ਡਾਕਟਰ ਹੈਗਾ ਉਹ ਆਪਣੇ ਦੇਖੇਗਾ ਕਿ ਇਹ ਵਾਇਰਲ ਆਪਣੇ ਸਿੰਪਲ ਵਾਇਰਲ ਹੈ ਜਾਂ ਕਿ ਆਪਣੇ ਸਵਾਈਨ ਫਲੂ ਹੈ ਜਾਂ ਇਹ ਕੋਵਿਡ ਹੈ। ਮੈਂ ਦੱਸਣਾ ਚਾਹਾਂਗਾ ਕਿ ਸਾਡੇ ਅੰਮ੍ਰਿਤਸਰ ਦੇ ਵਿੱਚ ਹਜੇ ਤੱਕ ਜਿਹੜਾ ਨਵਾਂ ਵੇਰੀਐਂਟ ਆਇਆ ਉਹਦਾ ਕੋਈ ਵੀ ਮਰੀਜ਼ ਸਾਹਮਣੇ ਨਹੀਂ ਆਇਆ, ਪਰ ਕਿਉਂਕਿ ਜਿਹੜੇ ਲੱਛਣ ਹੈ ਸਭ ਦੇ ਸੇਮ ਨੇ, ਕਾਮਨ ਫਲੂ ਦੇ ਵੀ ਆਪਣੇ ਜਿਹੜਾ ਹੈਗਾ ਤੁਹਾਡਾ H1N1 swine flu ਉਹਦੇ ਵੀ ਲੱਛਣ ਉਹੀ ਨੇ, ਕੋਵਿਡ ਦੇ ਲੱਛਣ ਵੀ ਸਾਰਿਆਂ ਦੇ ਸੇਮ ਨੇ। ਅਤੇ ਆਪਣੇ ਕਿ ਕਿਤੇ ਪਬਲਿਕ ਜਿਹੜੀ ਹੈਗੀ ਹੈ ਇਸ ਸ਼ੱਕ 'ਚ ਨਾ ਰਹਿ ਜੇ ਜਾਂ ਭੁਲੇਖੇ 'ਚ ਨਾ ਰਹਿ ਜੇ ਕਿ ਮੈਨੂੰ ਤਾਂ ਆਮ ਹੀ ਬੁਖਾਰ ਹੈਗਾ ਅਤੇ ਇਹਦੀ ਆੜ ਦੇ ਵਿੱਚ ਵਿੱਚ ਹੀ ਜਿਹੜਾ ਕੋਵਿਡ ਹੈਗਾ ਪੈਰ ਪਸਾਰ ਜਾਵੇ। ਇਸ ਕਰਕੇ ਸਰਕਾਰ ਨੇ ਕਿਹਾ ਕਿ ਜਿਹੜੀਆਂ ਹਦਾਇਤਾਂ ਹੈਗੀਆਂ ਨੇ ਕਿ ਆਪਣੇ ਖਾਂਸੀ, ਜ਼ੁਕਾਮ, ਬੁਖਾਰ ਹੋਵੇ, ਆਪਣੇ ਮੂੰਹ 'ਤੇ ਮਾਸਕ ਪਾ ਕੇ ਰੱਖੋ, ਆਪਣੇ ਜਿਹੜੇ ਹੱਥ ਹੈਗੇ ਨੇ ਵਾਰ-ਵਾਰ ਸਾਬਣ ਨਾਲ ਜਾਂ ਸੈਨੀਟਾਈਜ਼ਰ ਨਾਲ ਉਹਨੂੰ ਆਪਣੇ ਕਰੋ ਅਤੇ ਤੁਸੀਂ ਜੇ ਕਿਸੇ ਨੂੰ ਕੋਈ ਖਾਂਸੀ, ਜ਼ੁਕਾਮ, ਬੁਖਾਰ ਹੈਗਾ ਉਹਦੇ ਨਾਲ ਹੱਥ ਮਿਲਾਉਣ ਤੋਂ ਗੁਰੇਜ਼ ਕਰੋ ਅਤੇ ਤੁਸੀਂ ਆਪਣੇ ਜਿਹੜਾ ਵੀ ਕੋਈ ਤੁਹਾਡੇ ਟਿਸ਼ੂ ਪੇਪਰ ਹੈਗੇ ਨੇ, ਮਾਸਕ ਜਿਹੜੇ ਹੈਗੇ ਨੇ, ਇਹਨੂੰ ਬੰਦ ਢੱਕਣ ਵਾਲੇ ਜਿਹੜਾ ਡੱਬਾ ਹੈਗਾ ਉਹਦੇ ਵਿੱਚ ਹੀ ਆਪਣੇ ਸੁੱਟੇ ਜਾਣ।
ਡਾਕਟਰ ਸਾਹਿਬ, ਜਿਹੜੇ ਵੇਰੀਐਂਟ ਆਇਆ ਨਵਾਂ, ਐਡਵਾਈਜ਼ਰੀ ਜਾਰੀ ਹੋਈ ਹੈ, ਤੁਹਾਡਾ ਸਟਾਫ ਹੀ ਨਹੀਂ ਪਾ ਰਿਹਾ ਮਾਸਕ, ਬਹੁਤ ਘੱਟ ਲੋਕ ਪਾ ਰਹੇ।
ਇਹ ਜੀ ਅਜੇ ਆਪਣੇ ਕੱਲ੍ਹ ਰਾਤ ਨੂੰ ਐਡਵਾਈਜ਼ਰੀ ਜਾਰੀ ਹੋਈ ਹੈ ਅਤੇ ਮੈਨੂੰ ਅਜੇ ਅਫੀਸ਼ੀਅਲੀ ਮੇਰੇ ਸਿਵਲ ਸਾਹਿਬ ਵੱਲੋਂ ਅਜੇ ਕੋਈ ਮੈਨੂੰ ਲੈਟਰ ਨਹੀਂ ਰਿਸੀਵ ਹੋਈ, ਪਰ ਮੈਂ ਅੱਜ ਹੀ ਜਿਹੜੀ ਮੈਨੂੰ ਕੱਲ੍ਹ ਸ਼ਾਮੀ ਲੈਟਰ ਆਪਣੇ ਮਿਲੀ ਸੀ ਸਾਡੇ ਡਾਇਰੈਕਟਰ ਵੱਲੋਂ, ਅੱਜ ਹੀ ਸਾਰਿਆਂ ਨੂੰ ਆਪਣੇ ਲਿਖਤੀ ਰੂਪ ਦੇ ਵਿੱਚ ਜਿਹੜੀ ਲੈਟਰ ਜਾਰੀ ਕਰ ਦਿੱਤੀ ਗਈ ਹੈ। ਅਤੇ ਆਉਣ ਵਾਲੇ ਵੈਸੇ ਤਾਂ ਜਿਹਨਾਂ ਜਿਹਨਾਂ ਨੂੰ ਮੈਂ ਕਿਹਾ ਗਿਆ ਸਾਰਿਆਂ ਨੇ ਮਾਸਕ ਪਾਉਣਾ ਸ਼ੁਰੂ ਕਰ ਦਿੱਤਾ ਅਤੇ ਜਿਹੜਾ ਹੁਣ ਆਪਣੇ ਸਾਡਾ ਮੰਗਲਵਾਰ ਵਰਕਿੰਗ ਡੇ ਹੈਗਾ, ਉਸ ਦਿਨ ਜਿਹੜੇ ਆ ਅੱਜ ਹੀ ਸਾਰੀ ਆਪਾਂ ਜਿਹੜੀ ਐਡਵਾਈਜ਼ਰੀ ਜਿਹੜੀ ਹੈਗੀ ਲਿਖਤੀ ਲੈਟਰ 'ਤੇ ਕਰ ਦਿੱਤੀ ਹੈ ਅਤੇ ਮੰਗਲਵਾਰ ਤੋਂ ਜਿਹੜਾ ਹੈਗਾ ਸਾਰਾ ਸਟਾਫ ਜਿਹੜਾ ਹੈਗਾ ਸਾਡਾ ਆਪਣੇ ਉਹ ਪ੍ਰੋਪਰ OPD ਦੇ ਵਿੱਚ ਮਾਸਕ ਪਾ ਕੇ ਬੈਠੇਗਾ। ਇਹਦੇ ਨਾਲ ਨਾਲ ਹੀ ਜਿਹੜੇ ਆਪਣੇ ਐਮਰਜੈਂਸੀ ਦੇ ਵਿੱਚ ਹੋਏਗਾ ਉਹ ਸਟਾਫ ਜਿਹੜਾ ਹੈਗਾ ਉਹ ਅੱਜ ਤੋਂ ਹੀ ਆਪਣੇ ਜਿਹੜਾ ਮਾਸਕ ਪਾ ਕੇ ਆਪਣੇ ਬੈਠੇਗਾ।
ਠੀਕ।
ਅਸਲ ਇਹ ਤੁਹਾਡੇ ਵੱਲੋਂ ਬਿਲਕੁਲ ਤਿਆਰੀ ਹੈ ਜੇ ਕੋਈ ਇੱਦਾਂ ਦਾ ਕੇਸ ਆ ਜਾਂਦਾ?
ਸਾਡੇ ਕੋਲ ਜੀ ਆਲਰੇਡੀ ਪਹਿਲਾਂ ਅਸੀਂ ਫਲੂ ਕੋਰਨਰ ਬਣਾਇਆ ਹੋਇਆ, ਮੇਰੇ ਖੱਬੇ ਪਾਸੇ ਫਲੂ ਕੋਰਨਰ ਹੈ, ਕਿਉਂਕਿ ਜਿਹੜਾ ਕੋਈ ਮਰੀਜ਼ ਇਸ ਤਰ੍ਹਾਂ ਦੇ ਆਪਣੇ ਲੱਛਣ ਨਾਲ ਆਏਗਾ ਪਹਿਲਾਂ ਹੀ ਅਸੀਂ ਇੱਥੇ ਹੀ ਦੇਖ ਲਵਾਂਗੇ, ਉਹਨੂੰ ਅਸੀਂ ਪਬਲਿਕ ਦੇ ਵਿੱਚ ਲਿਜਾਣਾ ਹੀ ਨਹੀਂ ਹੈਗਾ, ਕਿਉਂਕਿ ਜੇ ਆਮ ਜਿਹੜੇ ਹੈਲਥੀ ਮਰੀਜ਼ ਹੈਗੇ ਨੇ ਉਹਨਾਂ ਵਿੱਚ ਲਿਜਾਣਾ ਹੀ ਨਹੀਂ ਹੈਗਾ। ਜਿਹੜਾ ਸਾਡਾ ਡਾਕਟਰ ਹੈਗਾ ਡਾਕਟਰ ਵਿਜੇ ਗੋਤਵਾਲ ਨੇ, ਉਹਨਾਂ ਨੂੰ ਦੇਖ ਕੇ ਅਤੇ ਉਹਨਾਂ ਨੂੰ ਉਸੇ ਵੇਲੇ ਹੀ ਆਪਾਂ ਜੋ ਵੀ ਉਹਦੀ ਆਪਣੇ ਕੀ ਉਹਨੂੰ ਆਪਾਂ ਐਡਮਿਸ਼ਨ ਕਰਨੀ ਹੈ ਜਾਂ ਉਹਨੂੰ ਆਪਣੇ ਹੋਮ ਆਈਸੋਲੇਟ ਕਰਨਾ ਹੈਗਾ, ਉਹਦੇ ਮੁਤਾਬਕ ਅਸੀਂ ਕਰ ਲਵਾਂਗੇ। ਅਤੇ ਇਹਦੇ ਨਾਲ ਨਾਲ ਹੀ ਅਸੀਂ 12 ਬੈੱਡ ਦੀ ਇੱਕ ਆਈਸੋਲੇਸ਼ਨ ਵਾਰਡ ਵੀ ਤਿਆਰ ਕੀਤੀ ਹੋਈ ਹੈ। ਲੋੜ ਪੈਣ 'ਤੇ ਜੇਕਰ ਆਪਣੇ ਜੇ ਜਿਹੜੀ ਹੈਗੀ ਵੇਵ ਆਉਂਦੀ ਹੈ ਤਾਂ ਅਸੀਂ 12 ਬੈੱਡ ਤੋਂ ਵਧਾ ਕੇ 36 ਬੈੱਡ ਜਾਂ ਹੋਰ ਜਿੰਨੇ ਵੀ ਲੋੜ ਹੋਏਗੀ ਉਹ ਅਸੀਂ ਕਰ ਲਵਾਂਗੇ। ਠੀਕ।
ਸ਼ਹਿਰ ਵਾਸੀਆਂ ਨੂੰ ਕੋਈ ਅਪੀਲ ਕਰਨਾ ਚਾਹੋਗੇ ਸਰ?
ਸ਼ਹਿਰ ਵਾਸੀਆਂ ਨੂੰ ਮੈਂ ਇਹੋ ਕਹਾਂਗਾ ਕਿ ਜੋ ਸਰਕਾਰ ਦੀ ਐਡਵਾਈਜ਼ਰੀ ਹੈਗੀ ਹੈ, ਤੁਸੀਂ ਜਿਹੜੇ ਆਪਣੇ ਭੀੜ ਭੜੱਕੇ ਵਾਲੇ ਆਪਣੇ ਇਲਾਕੇ ਹੈਗੇ ਨੇ ਉੱਥੇ ਨਾ ਜਾਵੋ, ਔਰ ਜੇ ਜਾਣਾ ਵੀ ਹੈ ਤਾਂ ਮਾਸਕ ਪਾ ਕੇ ਜਾਓ। ਜੇ ਕਿਸੇ ਨੂੰ ਖਾਂਸੀ ਜ਼ੁਕਾਮ ਬੁਖਾਰ ਹੈਗਾ ਤਾਂ ਉਹ ਅਨਨਸੈਸਰਲੀ ਕਿਤੇ ਨਾ ਜਾਵੇ, ਉਹ ਆਪਣੇ ਨੇੜੇ ਸਿਹਤ ਕੇਂਦਰ ਦੇ ਵਿੱਚ ਜਾਵੇ ਜਾਂ ਕੁਆਲੀਫਾਈਡ ਡਾਕਟਰ ਦੇ ਕੋਲ ਜਾਵੇ ਅਤੇ ਕਿਸੇ ਪਬਲਿਕ ਜਗ੍ਹਾ ਦੇ ਉੱਪਰ ਉਹ ਸਪਿਟ ਨਾ ਕਰੇ ਅਤੇ ਆਪਣੇ ਜਿਹੜੇ ਹੱਥ ਹੈਗੇ ਨੇ, ਜੇ ਕਿਸੇ ਨੂੰ ਆਪਣੇ ਸਾਹ ਲੈਣ ਦੀ ਦਿੱਕਤ ਹੈ ਜਾਂ ਕਿਸੇ ਨੂੰ ਲੱਛਣ ਵਾਲੀ ਤਕਲੀਫ ਹੈਗੀ ਹੈ ਅਤੇ ਜਿਹੜੇ ਆਪਣੇ ਹੱਥ ਹੈਗੇ ਨੇ ਉਹ ਪਬਲਿਕ ਨਾਲ ਨਾ ਮਿਲਾਵੇ ਅਤੇ ਆਪਣੇ ਜਿਹੜਾ ਹੈਗਾ ਜਿਹੜੇ ਹੱਥ ਹੈਗੇ ਨੇ ਉਹ ਬਾਰ-ਬਾਰ ਆਪਣੇ ਨੂੰ ਸਾਫ਼ ਕਰੇ।
ਠੀਕ ਹੈ।